ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਬਣਾਉਣ ਲੱਗੇ ਹਾਂ ਅੱਜ ਆਲੂ ਬਰਗਰ, ਬਹੁਤ ਹੀ ਵਧੀਆ ਬਣਦੇ ਆ ਇਹ। ਆਪਾਂ ਲਏ ਜੀ ਬ੍ਰੈਡ, ਬ੍ਰੈਡਾਂ ਤੋਂ ਬਣਾਵਾਂਗੇ ਆਪਾਂ, ਬਹੁਤ ਟੇਸਟੀ ਬਣਦੇ ਆ। ਇਹਨਾਂ ਨੂੰ ਕੀ ਕਰਨਾ ਜੀ, ਆਪਾਂ ਕਿਸੇ ਕੌਲੀ ਨਾਲ, ਕਟੋਰੀ ਨਾਲ ਇਸ ਤਰ੍ਹਾਂ ਕੱਟ ਕੇ ਸਾਈਡਾਂ ਤੋਂ ਗੋਲ ਬਣਾਵਾਂਗੇ। ਇਸ ਤਰ੍ਹਾਂ ਗੋਲ ਕੱਟ ਲਾਂਗੇ। ਆ ਦੇਖੋ, ਇਸ ਤਰ੍ਹਾਂ ਆਪਾਂ ਨਾ ਕੌਲੀ ਲੈ ਕੇ ਇਹਨੂੰ ਗੋਲ ਗੋਲ ਕੱਟ ਲਾਂਗੇ। ਜਿਹੜਾ ਸਾਈਡਾਂ ਤੋਂ ਬਚੂਗਾ, ਇਹਦਾ ਆਪਾਂ ਚੂਰਾ ਬਣਾ ਲਾਂਗੇ, ਇਹਦੀ ਵੀ ਆਪਾਂ ਨੂੰ ਜ਼ਰੂਰਤ ਪਊਗੀ। ਤੇ ਇਸ ਤਰ੍ਹਾਂ ਆਪਾਂ ਸਾਰੇ ਪੀਸ ਗੋਲ ਗੋਲ ਕੱਟ ਲੈਂਦੇ ਆ। ਆਲੂ ਬਰਗਰ ਬਣਾਉਣ ਵਾਸਤੇ ਬਹੁਤ ਟੇਸਟੀ ਬਣਦੇ ਆ ਤੇ ਸੌਖਾ ਤਰੀਕਾ। ਲਓ ਜੀ, ਆਪਾਂ ਸਾਰੇ ਇਸ ਤਰ੍ਹਾਂ ਕੱਟ ਲੈਣੇ ਜਿੰਨਾਂ ਨੂੰ ਆਪਾਂ ਨੂੰ ਜ਼ਰੂਰਤ ਆ, ਤੇ ਜਿਹੜਾ ਇਹ ਬਚਣਗੇ ਜੀ, ਇਹਨਾਂ ਦਾ ਚੂਰਾ ਚੂਰਾ ਬਣਾ ਲਾਂਗੇ ਆਪਾਂ, ਇਹਨਾਂ ਦੀ ਜ਼ਰੂਰਤ ਪਊਗੀ। ਉਧਰ ਆਪਾਂ ਲੈ ਲਏ ਜੀ ਉਬਲੇ ਹੋਏ ਆਲੂ, ਇਹਨਾਂ ਨੂੰ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਇਹ ਲਏ ਜੀ ਆਪਾਂ ਪਿਆਜ਼ ਗੋਲ ਕੱਟ ਕੇ, ਖੀਰਾ ਤੇ ਟਮਾਟਰ। ਇੱਧਰ ਲਏ ਜੀ ਆਪਾਂ ਪਨੀਰ, ਪਨੀਰ ਦੇ ਇਸ ਤਰ੍ਹਾਂ ਪੀਸ ਬਣਾ ਲਏ ਪਤਲੇ ਪਤਲੇ। ਹਰਾ ਧਨੀਆ ਲਿਆ। ਚਲੋ ਜੀ, ਆਪਾਂ ਸਭ ਤੋਂ ਪਹਿਲਾਂ ਇਹ ਆਲੂ ਜਿਹੜੇ ਮੈਸ਼ ਕਰ ਲੈਣੇ ਚੰਗੀ ਤਰ੍ਹਾਂ। ਤੇ ਨਮਕ ਮਿਰਚ ਪਾਵਾਂਗੇ ਜੀ ਆਪਣੇ ਟੇਸਟ ਦੇ ਹਿਸਾਬ ਨਾਲ, ਵੱਧ ਘੱਟ ਵੀ ਖਾਂਦਾ ਕਈ ਵਾਰੀ ਕੋਈ, ਬੱਚਿਆਂ ਨੇ ਖਾਣਾ ਤਾਂ ਆਪਾਂ ਘੱਟ ਪਾ ਸਕਦੇ ਹਾਂ। ਤੇ ਹਰਾ ਧਨੀਆ ਪਾ ਦਾਂਗੇ ਜੀ। ਗਰਮ ਮਸਾਲਾ ਪਾਵਾਂਗੇ ਇੱਕ ਚਮਚਾ, ਲਾਲ ਮਿਰਚ ਪਾਊਡਰ, ਨੂਣ ਪਾਵਾਂਗੇ ਸਵਾਦ ਅਨੁਸਾਰ, ਚਾਟ ਮਸਾਲਾ ਪਾਵਾਂਗੇ ਇਹਦੇ ਵਿੱਚ ਆਪਾਂ। ਲਓ ਜੀ, ਆਪਾਂ ਇੱਕ ਚਮਚਾ ਚਾਟ ਮਸਾਲੇ ਦਾ ਪਾ ਦਾਂਗੇ ਇਹਦੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਤੇ ਲੂਣ ਮਿਰਚ ਜਿਹੜਾ ਆਪਾਂ ਹੱਥ ਦੇ ਨਾਲ ਇਸ ਤਰ੍ਹਾਂ ਚੰਗੀ ਤਰ੍ਹਾਂ ਰਲਾ ਲਾਂਗੇ। ਮਸਾਲੇ ਤੁਸੀਂ ਆਪਣੀ ਮਰਜ਼ੀ ਨਾਲ ਵੱਧ ਘੱਟ ਵੀ ਪਾ ਸਕਦੇ ਆ। ਲੂਣ ਮਿਰਚ, ਹਰੀ ਮਿਰਚ ਵੀ ਪਾ ਸਕਦੇ ਆ ਇਹਦੇ ਵਿੱਚ, ਬਰੀਕ ਕੱਟ ਕੇ ਆਪਾਂ ਹਰੀ ਮਿਰਚ ਵੀ ਪਾ ਸਕਦੇ ਹਾਂ। ਤੇ ਹੁਣ ਜਿਹੜਾ ਇਹ ਬ੍ਰੈਡਾਂ ਦਾ ਚੂਰਾ ਹੋਊਗਾ ਨਾ, ਉਹ ਵੀ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਲਾਂਗੇ। ਬ੍ਰੈਡ ਕੱਟ ਲਾਂਗੇ ਗੋਲ ਗੋਲ, ਜਿਹੜਾ ਚੂਰਾ ਬਚੂਗਾ ਉਹਨੂੰ ਗ੍ਰਾਈਂਡ ਕਰਕੇ ਮਿਕਸੀ ਕੱਪ ਦੇ ਵਿੱਚ ਚੂਰਾ ਬਣਾ ਕੇ ਤਾਂ ਆਪਾਂ ਇਹਦੇ ਵਿੱਚ ਹੀ ਪਾ ਲੈਂਦੇ। ਲਓ ਜੀ, ਆਪਾਂ ਜਿਹੜੇ ਬ੍ਰੈਡ ਦੇ ਕਿਨਾਰੇ ਜੇ ਬਚੇ ਸੀਗੇ, ਉਹਨਾਂ ਦਾ ਆਪਾਂ ਬ੍ਰੈਡ ਕ੍ਰਮਸ ਬਣਾ ਲਿਆ। ਚੰਗੀ ਤਰ੍ਹਾਂ ਇਹਦਾ ਚੂਰਾ ਬਣਾ ਕੇ ਤੇ ਆਪਾਂ ਇਹਦੇ ਵਿੱਚ ਮਿਕਸ ਕਰ ਲਿਆ, ਜਿਹੜੇ ਆਪਾਂ ਆਲੂ ਮੈਸ਼ ਕਰਕੇ ਰੱਖੇ ਸੀ ਨਮਕ ਮਿਰਚ ਪਾ ਕੇ। ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਲੋ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਲਿਆ ਚੰਗੀ ਤਰ੍ਹਾਂ ਤੇ ਇਹਦੇ ਆਪਾਂ ਪੇੜੇ ਜਿਹੇ ਬਣਾਵਾਂਗੇ। ਇਸ ਤਰ੍ਹਾਂ ਫਲੈਟ ਜੇ ਕਰਕੇ ਨਾ ਆਪਾਂ ਪੀਸਾਂ ਦੇ ਉੱਪਰ ਜਿਵੇਂ ਟਿੱਕੀ ਹੁੰਦੀ ਹੈ, ਇਸ ਤਰ੍ਹਾਂ ਲਗਾਵਾਂਗੇ ਤੇ ਐਡੇ ਐਡੇ ਬਣਾ ਕੇ ਰੱਖ ਲੈਣੇ ਆਪਾਂ। ਲੋ ਜੀ, ਆਪਾਂ ਸਾਰੇ ਇਸ ਤਰ੍ਹਾਂ ਹੀ ਬਣਾ ਕੇ ਰੱਖ ਲੈਣੇ ਜਿੰਨੇ ਕੁ ਆਪਾਂ ਬ੍ਰੈਡਾਂ ਤੇ ਬਣਾਉਣੇ। ਟਿੱਕੀ ਦੀ ਸ਼ੇਪ ਦੇ ਕੇ ਆਪਾਂ ਇਹਨੂੰ ਬਣਾ ਲੈਣਾ ਇਸ ਤਰ੍ਹਾਂ। ਲੋ ਜੀ, ਆਪਾਂ ਇੱਧਰ ਲੈ ਲਿਆ ਬੇਸਣ ਦੋ ਕੁ ਕੜਛੀਆਂ, ਇਹਦੇ ਵਿੱਚ ਪਾ ਲਿਆ ਥੋੜਾ ਜਿਹਾ ਨਮਕ ਤੇ ਥੋੜੀ ਜਿਹੀ ਲਾਲ ਮਿਰਚ ਦਾ ਪਾਊਡਰ। ਬਿਲਕੁਲ ਹੀ ਆਪਾਂ ਇੰਨੇ ਇੰਨੇ ਕੁ ਪਾਇਆ, ਚੌਥਾ ਕੁ ਹਿੱਸਾ ਚਮਚੇ ਦਾ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਾਣੀ, ਇਹਦਾ ਇੱਕ ਘੋਲ ਤਿਆਰ ਕਰਾਂਗੇ। ਲਓ ਜੀ, ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ ਆਲੂ ਬਰਗਰ, ਬੱਚਿਆਂ ਦੇ ਖਾਣ ਲਈ ਬਹੁਤ ਟੇਸਟੀ ਬਣਦੇ ਆ। ਲਓ ਜੀ, ਆਪਾਂ ਘੋਲ ਜਿਹੜਾ ਤਿਆਰ ਕਰ ਲਿਆ ਇਸ ਤਰ੍ਹਾਂ, ਬੇਸਣ ਦਾ ਘੋਲ ਪਤਲਾ। ਤੇ ਹੁਣ ਜੀ ਆਪਾਂ ਬਣਾਉਣੇ ਆ ਬਰਗਰ। ਇਹ ਆਪਾਂ ਲੈ ਲਈ ਜੀ ਬ੍ਰੈਡ ਜਿਹੜੇ ਆਪਾਂ ਗੋਲ ਕੱਟ ਕੇ ਰੱਖੇ ਸੀਗੇ। ਇਹਦੇ ਵਿੱਚ ਜੀ ਆਪਾਂ ਰੱਖਾਂਗੇ ਸਭ ਤੋਂ ਪਹਿਲਾਂ ਪਿਆਜ਼, ਇੱਕ ਖੀਰੇ ਦਾ ਪੀਸ, ਇੱਕ ਟਮਾਟਰ ਦਾ ਪੀਸ ਤੇ ਇੱਕ ਪਿਆਜ਼ ਦਾ ਪੀਸ। ਤਿੰਨਾਂ ਦੇ ਆਪਾਂ ਪੀਸ ਰੱਖ ਲਏ। ਤੇ ਹੁਣ ਰੱਖਾਂਗੇ ਜੀ ਆਪਾਂ ਪਨੀਰ। ਤੇ ਹੁਣ ਜੀ ਜਿਹੜੀ ਆਪਾਂ ਆਲੂ ਟਿੱਕੀ ਬਣਾ ਕੇ ਰੱਖੀ ਸੀਗੀ, ਇਹਦੇ ਉੱਪਰ ਆਪਾਂ ਇਸ ਤਰ੍ਹਾਂ ਹੀ ਰੱਖ ਲਾਂਗੇ। ਇਸ ਨੂੰ ਚੰਗੀ ਤਰ੍ਹਾਂ ਨੱਪ ਕੇ ਸੈੱਟ ਕਰ ਲਾਂਗੇ ਤੇ ਉੱਪਰ ਆਪਾਂ ਰੱਖ ਦਾਂਗੇ ਦੂਜਾ ਬ੍ਰੈਡ ਦਾ ਪੀਸ। ਚੰਗੀ ਤਰ੍ਹਾਂ ਭਰ ਗਿਆ ਇਹ। ਲਓ ਜੀ, ਆਪਾਂ ਇਸ ਤਰ੍ਹਾਂ ਗੋਲ ਕਰਕੇ ਜਿਹੜਾ ਆਪਣੇ ਕੋਲ ਹੈਗਾ ਘੋਲ ਤਿਆਰ ਕਰਕੇ ਰੱਖਿਆ ਬੇਸਣ ਦਾ, ਇਹਦੇ 'ਚ ਚੰਗੀ ਤਰ੍ਹਾਂ ਡਿੱਪ ਕਰਕੇ ਨਾ ਆਪਾਂ ਇਸ ਤਰ੍ਹਾਂ ਬਸ ਥੋੜਾ ਥੋੜਾ ਵੇਸਣ ਹੀ ਹੈ, ਯਾਨੀ ਕਿ ਪਤਲਾ ਹੀ ਵੇਸਣ ਘੋਲ ਬਣਾਇਆ ਆਪਾਂ, ਜ਼ਿਆਦਾ ਸੰਘਣਾ ਨਹੀਂ ਬਣਾਇਆ। ਇਹਨੂੰ ਜੀ ਆਪਾਂ ਪਾਵਾਂਗੇ ਇੱਧਰ ਕੜਾਹੀ 'ਚ। ਕੜਾਹੀ 'ਚ ਆਪਣਾ ਤੇਲ ਹੋ ਗਿਆ ਗਰਮ। ਲਓ ਜੀ, ਆਪਾਂ ਇਸੇ ਤਰ੍ਹਾਂ ਹੀ ਦੂਜੇ ਬਣਾ ਲਾਂਗੇ। ਸਭ ਤੋਂ ਪਹਿਲਾਂ ਪਿਆਜ਼, ਖੀਰਾ, ਟਮਾਟਰ, ਉਹ ਤਾਂ ਆਪਣੀ ਮਰਜ਼ੀ ਹੈ ਜੀ, ਆਪਾਂ ਜਿਵੇਂ ਮਰਜ਼ੀ ਰੱਖ ਲਈਏ। ਤੇ ਪਨੀਰ ਰੱਖਾਂਗੇ, ਬਹੁਤ ਟੇਸਟੀ ਬਣਦੇ ਆ ਬਰਗਰ ਆਪਣੇ। ਆਲੂ ਵਾਲੀ ਟਿੱਕੀ ਰੱਖਾਂਗੇ ਆਪਾਂ। ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲੈਣਾ, ਕਿਸੇ ਪਾਸੋਂ ਵੀ ਜਿਹੜਾ ਕੋਈ ਆਲੂ ਦਾ ਮਿਕਸਰ ਆਪਣਾ ਬਾਹਰ ਨਾ ਨਿਕਲਿਆ ਹੋਵੇ। ਆਹ ਦੇਖੋ, ਤੇ ਫਿਰ ਆਪਾਂ ਵੇਸਣ ਦੇ ਘੋਲ ਦੇ ਵਿੱਚ ਪਿਆਜ਼ ਨੂੰ ਲਾ ਕੇ ਚੰਗੀ ਤਰ੍ਹਾਂ ਤੇ ਕੜਾਹੀ 'ਚ ਪਾ ਦਾਂਗੇ।
ਜਿੰਨਾ ਚਿਰ ਇਹ ਗੋਲਡਨ ਨਹੀਂ ਹੁੰਦੇ, ਚੰਗੀ ਤਰ੍ਹਾਂ ਗੋਲਡਨ ਬਰਾਊਨ ਕਰਨੇ ਆਪਾਂ, ਓਨਾ ਚਿਰ ਇਹਨਾਂ ਨੂੰ ਆਪਾਂ ਪਕਾਉਣਾ। ਆਪਾਂ ਇੱਕ ਇੱਕ ਪੀਸ ਵੀ ਫਰਾਈ ਕਰ ਸਕਦੇ ਹਾਂ ਤੇ ਦੋ ਦੋ ਤਿੰਨ ਤਿੰਨ ਵੀ ਪੈ ਜਾਣਗੇ ਜੀ ਇਹਦੇ ਵਿੱਚ, ਜਿਵੇਂ ਜਿਵੇਂ ਆਪਾਂ ਭਰੇ ਉਸ ਤਰ੍ਹਾਂ ਪਾ ਸਕਦੇ ਹਾਂ। ਪਹਿਲਾਂ ਆਪਾਂ ਇੱਕ ਨੂੰ ਫਰਾਈ ਕਰ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਦੋ ਦੋ ਪਾ ਦਾਂਗੇ। ਲਓ ਜੀ, ਆਪਣਾ ਬਰਗਰ ਚੰਗੀ ਤਰ੍ਹਾਂ ਫਰਾਈ ਹੋ ਗਿਆ। ਇਹ ਆਪਾਂ ਫਰਾਈ ਕਰਕੇ ਬਣਾਇਆ ਜੀ, ਆਪਾਂ ਤਵੇ ਤੇ ਵੀ ਬਣਾ ਸਕਦੇ ਹਾਂ ਘੱਟ ਤੇਲ ਲਾ ਕੇ। ਆਹ ਦੇਖੋ, ਬਹੁਤ ਵਧੀਆ ਬਣਿਆ। ਤੇ ਇਸੇ ਤਰ੍ਹਾਂ ਹੀ ਆਪਾਂ ਜੀ ਦੂਜੇ ਜਿਹੜੇ ਬਣਾ ਲੈਣੇ ਆ। ਆਹ ਦੇਖੋ, ਇਧਰ ਆਪਾਂ ਬਣਾ ਕੇ ਰੱਖ ਲਏ ਸੀ ਇਸ ਤਰ੍ਹਾਂ ਭਰ ਕੇ ਇਹ, ਤੇ ਬੇਸਣ ਦੇ ਘੋਲ ਦੇ ਵਿੱਚ ਚੰਗੀ ਤਰ੍ਹਾਂ ਡਿੱਪ ਕਰਕੇ ਇਹਨਾਂ ਨੂੰ ਆਪਾਂ ਕੜਾਹੀ 'ਚ ਤੇਲ ਜਿਹੜਾ ਬਹੁਤ ਜ਼ਿਆਦਾ ਗਰਮ ਹੈ ਤੇ ਥੋੜ੍ਹਾ ਜਿਹਾ ਹੌਲੀ ਪਾਉਣੇ ਪੈਂਦੇ ਆ ਇਹ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਦੋ ਕੜਾਹੀ 'ਚ ਪਾ ਦਾਂਗੇ। ਦੋ ਜਿਹੜੇ ਫਰਾਈ ਕਰ ਲਾਂਗੇ। ਸੇਕ ਮੈਂ ਘੱਟ ਹੀ ਰੱਖਿਆ, ਇੱਕ ਵਾਰ ਨਾ ਥੋੜ੍ਹਾ ਜਿਹਾ ਤੇਲ ਗਰਮ ਕਰ ਲਿਆ ਸੀ ਪਹਿਲਾਂ, ਤੇ ਹੁਣ ਸੇਕ ਆ ਜਿਹੜਾ ਆਪਣਾ ਬਿਲਕੁਲ ਗੈਸ ਘੱਟ ਕਰਕੇ ਰੱਖਿਆ ਹੋਇਆ। ਲਓ ਜੀ, ਬਹੁਤ ਹੀ ਵਧੀਆ ਬਣ ਗਏ ਆ ਤੇ ਫਰਾਈ ਹੋ ਗਏ ਆਪਣੇ ਬਰਗਰ। ਜੇ ਤੁਸੀਂ ਤਵੇ ਤੇ ਬਣਾਉਣੇ ਹੋ ਤਾਂ ਤਵੇ ਤੇ ਘੱਟ ਤੇਲ ਪਾ ਕੇ ਤੁਸੀਂ ਇਹਨਾਂ ਨੂੰ ਫਰਾਈ ਕਰ ਸਕਦੇ ਆ। ਲਓ ਜੀ, ਆਪਣੇ ਬਰਗਰ ਤਿੰਨ ਬਣ ਗਏ ਆ ਤੇ ਆਪਾਂ ਇਸੇ ਤਰ੍ਹਾਂ ਹੀ ਦੂਜੇ ਵੀ ਬਣਾ ਲਈਏ। ਲਓ ਜੀ, ਆਪਣੇ ਸਾਰੇ ਬਰਗਰ ਬਣ ਕੇ ਤਿਆਰ ਆ। ਛੇ ਬਰਗਰ ਜਿਹੜੇ ਆਪਣੇ ਬਣ ਗਏ, ਇੱਕ ਪੈਕਟ ਸੀਗਾ ਆਪਣਾ ਤੇ ਦੋ ਤਿੰਨ ਆਪਣੇ ਕੋਲੇ ਬ੍ਰੈਡ ਬਚ ਗਏ ਸੀ। ਦੇਖੋ ਕਿੰਨੇ ਵਧੀਆ ਬਣੇ ਆ, ਬਹੁਤ ਹੀ ਵਧੀਆ। ਤੇ ਸੌਸ ਦੇ ਨਾਲ ਆਪਾਂ ਖਾਵਾਂਗੇ। ਘਰ ਵਿੱਚ ਸਸਤੇ ਵਿੱਚ ਤੁਸੀਂ ਬੱਚਿਆਂ ਲਈ ਬਰਗਰ ਬਣਾ ਸਕਦੇ ਆ ਜੀ ਬਿਨਾਂ ਨਿਊਡਲ ਤੋਂ, ਤੇ ਬਹੁਤ ਟੇਸਟੀ ਬਣਦੇ ਆ। ਜ਼ਰੂਰ ਬਣਾ ਕੇ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਅੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਤੁਸੀਂ ਟਰਾਈ ਜ਼ਰੂਰ ਕਰਿਓ ਜੀ ਸਾਰੇ ਜਣੇ। ਤੇ ਠੀਕ ਆ ਜੀ, ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।